ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆਂ ਬਾਈ ਜੀ ਵਿਅਹ ਦੇ ਕਾਰਡ ਵੰਡਣ, ਤੇ ਕਿਉਂਕਿ ਪਹਿਲੀ 2 ਤਰੀਕ ਨੂੰ ਸਾਡੀ ਲੜਕੀ ਦਾ ਵਿਅਹ ਹੈ, ਉਹਦੇ ਕਰਕੇ ਵੀ ਆਪਾਂ ਅੱਜ ਸ਼ੁਰੂ ਕਰਿਆ ਜੀ ਕੰਮ। ਬਸ ਦਿਨਵੇਂ ਗਿਣਾ ਵਿੱਚ ਹੀ ਹੋ ਰਿਹਾ, ਕਿਉਂਕਿ ਅੱਜ ਹੈਗੀ ਹੈ 22, 23 ਤਰੀਕ ਹੈ ਬਾਈ, 23 ਤਰੀਕ ਅੱਜ। ਤੇ ਆਪਾਂ ਜਿੰਨੀ ਹੋ ਸਕੇ ਆਪਾਂ ਨੇ ਮਤਲਬ ਵੀ ਇੱਕ ਦੋ ਦਿਨਾਂ ਦੇ ਵਿੱਚ ਕੰਮ ਨਿਬੇੜਨਾ ਹੈ। ਤੇ ਆਪਾਂ ਹੁਣ ਜਾ ਰਹੇ ਹਾਂ ਮੋਰਿੰਡਾ। ਮੋਰਿੰਡਾ ਦੇ ਏੜ ਗੇੜ ਚ ਪਿੰਡ ਆਪਣੇ ਰਿਸ਼ਤੇਦਾਰ ਹੈ ਕਈ ਉੱਧਰ, ਕਈਆਂ ਦੇ ਮਤਲਬ ਘੁੰਮਣਾ ਹੈ ਇੱਕ ਦਿਨ ਕੇ ਵਿੱਚ ਅਸੀਂ ਕਾਫੀ। ਮੋਰਿੰਡਾ, ਮੋਰਿੰਡੇ ਤੇ ਕੁਰਾਲੀ, ਫਿਰ ਕੁਰਾਲੀ ਤੇ ਅਸੀਂ ਚੰਡੀਗੜ੍ਹ, ਚੰਡੀਗੜ੍ਹ ਤੇ ਫਿਰ ਪੰਚਕੂਲਾ, ਐਦਾਂ ਰੂਟ ਬਣਾਇਆ ਅਸੀਂ। ਪਹਿਲਾਂ ਚੱਲੇ ਮੋਰਿੰਡਾ ਤੇ ਆਪਾਂ ਹੁਣ ਮਿਲਦੇ ਆ ਅੱਗੇ।
ਰਸਤੇ ਵਿੱਚ
ਆਪਾਂ ਤੁਹਾਨੂੰ ਝਾਕਾ ਦਿਖਾਉਂਦੇ ਰਸਤੇ ਦਾ।
ਆਈ ਨੂੰ ਆਪਾਂ ਬਾਈ ਪਹੁੰਚ ਗਏ ਆ ਇੱਧਰ ਮੋਰਿੰਡੇ, ਖਮਾਣੋ ਦੇ ਵਿੱਚ ਨੂੰ ਆ ਰਹੇ ਹਵਾਰੇ ਨੂੰ, ਇਹ ਵੀ ਸਾਨੂੰ ਵੈਸੇ ਪਤਾ ਨਹੀਂ, ਪੁੱਛ ਪੁੱਛ ਕੇ ਜਾ ਰਹੇ ਆਪਾਂ ਵੀ। ਆਹ ਫਸਲਾਂ ਦੇਖੋ ਬਾਈ ਕਿੰਨੀਆਂ ਸੋਹਣੀਆਂ, ਜੀਰੀ ਕਿੰਨਾ ਵਧੀਆ ਹੋਈ ਵੀ ਹੈ। ਇੱਧਰ ਤੁਹਾਨੂੰ ਜੀਰੀ ਜੀਰੀ ਜਾਊਗੀ ਸਾਰੇ ਪਾਸੇ। ਤੇ ਆਪਾਂ ਹਵਾਰਾ ਪਿੰਡ ਪਹੁੰਚਣੇ ਵਾਲੇ ਆ, ਆਪਣੇ ਰਿਸ਼ਤੇਦਾਰੀ ਉੱਥੇ, ਉੱਥੇ ਆਪਾਂ ਨੇ ਜਾਣਾ ਕਾਰਡ ਦੇਣ, ਫਿਰ ਦੇਖਦੇ ਹਾਂ।
ਲੈ ਬਾਈ, ਆਪਾਂ ਵਾਪਸ ਆ ਚੱਲੇ, ਉਧਰ ਕਾਰਡ ਦੇਗਾ ਉਹ ਘਰ ਸਾਹਮਣੇ ਸਾਡੀ ਸਿਸਟਰ ਹੈ ਜੀ, ਮੇਰੀ ਬੂਆ ਦੀ, ਉੱਥੇ ਆਪਾਂ ਨੇ ਦਿਆ ਕਾਰਡ। ਤੇ ਆਪਾਂ ਹੁਣ ਜਾ ਰਹੇ ਵਾਪਸ, ਜਾਣਾ ਆਪਣਾ ਢੇਸਪੁਰਾ। ਹੁਣ ਆਪਾਂ ਢੇਸਪੁਰਾ ਜਾ ਕੇ ਮਿਲਦੇ ਬਾਈ ਆਪਾਂ ਤੁਹਾਨੂੰ, ਅੱਗੇ ਦੇਖਦੇ। Okay, bye.
Greenery check ਕਰੋ ਸਾਡੀ ਇੱਧਰ, ਇੱਧਰ ਦੇ ਏਰੀਏ ਦੀ ਗ੍ਰੀਨਰੀ ਦੇਖੋ ਕਿੰਨੀ ਵਧੀਆ। ਸਾਡੇ ਏਰੀਏ ਵਿੱਚ ਤਾਂ ਬਾਈ ਜੀ ਬਿਲਡਿੰਗਾਂ ਦਿਖਣਗੀਆਂ ਤੁਹਾਨੂੰ, ਪਰ ਇਹ ਏਰੀਏ ਵਿੱਚ ਸਭ ਤੋਂ ਜ਼ਿਆਦਾ ਗ੍ਰੀਨਰੀ ਹੈ, ਸਭ ਤੋਂ ਜ਼ਿਆਦਾ, ਕਿਉਂਕਿ ਦਰਖਤ ਜ਼ਿਆਦਾ ਇੱਧਰ ਨੂੰ, ਖੇਤੀਬਾੜੀ ਜ਼ਿਆਦਾ ਹੈ। ਸਾਡਾ ਤਾਂ ਉੱਧਰ ਬਿਲਡਿੰਗਾਂ ਬਾਈ ਜੀ, ਹੋਰ ਕੁਝ ਨਹੀਂ ਹੈ। ਪਿੰਡ ਪਤਾ ਨਹੀਂ ਕਿਹੜਾ ਯਾਰ ਇਹ। ਚਲੋ ਬਾਈ, ਅੱਗੇ ਮਿਲਦੇ ਆਪਾਂ ਤੁਹਾਨੂੰ ਜਾ ਕੇ।
ਬਾਈ ਆਪਾਂ ਪਹੁੰਚ ਗਏ ਢੇਸਪੁਰਾ ਤੇ ਇੱਥੇ ਵੀ ਆਪਣੇ ਰਿਸ਼ਤੇਦਾਰ, ਉਹਨਾਂ ਨੂੰ ਕਾਰਡ ਦੇਣਾ ਹੈ। ਇਹ ਪਿੰਡ ਢੇਸਪੁਰਾ ਤੇ ਹੁਣ ਆਪਾਂ ਦੇਖਦੇ ਆਂ ਤੇ ਆਪਾਂ ਅੱਗੇ ਜਾ ਕੇ ਤੁਹਾਨੂੰ ਮਿਲਦੇ ਬਾਈ ਹੁਣ।
ਹਾਂਜੀ ਬਾਈ, ਆਪਾਂ ਹੁਣ ਆਏ ਢੇਸਪੁਰੇ ਜਾ ਰਹੇ ਆਪਾਂ ਹੁਣ ਚਮਕੌਰ ਸਾਹਿਬ। ਚਮਕੌਰ ਸਾਹਿਬ ਵਾਲੇ ਰਿਸ਼ਤੇਦਾਰ ਹੈ ਨਹੀਂ, ਗਏ ਹਰਿਮੰਦਰ ਸਾਹਿਬ। ਤੇ ਆਪਾਂ ਨੇ ਹੁਣ ਜਾਣਾ ਹੈਗਾ ਇਹ ਪਪਰਾਲੀ। ਪਪਰਾਲੀ ਮੁੰਡੀਆਂ ਉੱਧਰੋਂ ਦੇਖਦੇ ਬਾਕੀ ਕਿੱਥੇ ਕਿੱਥੇ ਵੀ ਜਾ ਹੁੰਦਾ।
ਆਪਾਂ ਬਾਈ ਜੀ ਹੁਣ ਮੋਰਿੰਡਾ, ਮੋਰਿੰਡਾ ਗੁਰਦੁਆਰਾ ਸਾਹਿਬ ਤੇ ਆਪਾਂ ਕੋਤਵਾਲੀ ਸਾਹਿਬ ਤੇ ਆਪਾਂ ਜਾ ਰਹੇ ਕਾਈਨਾ ਰੋਡ ਤੇ ਵਾਪਸ। ਕਾਰਡ ਦੇ ਦਿੱਤਾ ਰਿਸ਼ਤੇਦਾਰ ਨੂੰ ਤੇ ਆਪਾਂ ਨੇ ਹੁਣ ਦੁਬਾਰਾ ਜਾਣਾ ਮੁੰਡੀਆਂ, ਕਿਉਂਕਿ ਰਸਤੇ 'ਚ ਪਹਿਲਾਂ ਸਾਡਾ ਦੋਹਾਂ ਦਾ ਦਿਮਾਗ 'ਚ ਨਹੀਂ ਰਿਹਾ, ਮੁੰਡੀਆਂ ਮੁੰਡੀਆਂ ਕਰਦੇ ਮੋਰਿੰਡਾ ਪਹੁੰਚ ਗਏ। ਚਲੋ ਅੱਗੇ ਜਾ ਕੇ ਮਿਲਦੇ ਆ। ਗਿਆ ਪਿੰਡ ਮੁੰਡੀਆਂ, ਇੱਥੇ ਬਾਈ ਕਾਰਡ ਦੇਣਾ ਆਪਾਂ ਨੇ। ਕਾਰਡ ਦੇ ਕੇ ਉਸ ਤੋਂ ਬਾਅਦ ਆਪਾਂ ਨੇ ਚਾਲੇ ਪਾ ਦੇਣੇ ਦੂਜੀ ਸਾਈਡ ਨੂੰ, ਸੀਓ ਮਾਜਰੇ ਜਾਣਾ ਫਿਰ ਆਪਾਂ ਨੇ ਰੋਪੜ ਸਾਈਡ।
ਤੇ ਆਪਾਂ ਮਿਲਦੇ ਹੁਣ। ਆਪਾਂ ਪਹੁੰਚ ਗਏ ਆ ਬਾਈ ਜੀ, ਆਪਣਾ ਕਾਈਨੌਰ ਤੇ ਰੋਪੜ ਵਾਲਾ ਰੋਡ ਹੈ ਇਹ।
ਕੱਟ।
ਦੁਲਚੀ ਮਾਜਰਾ।
ਆਹੀ ਹੈ?
ਹਾਂ, ਦੁਲਚੀ ਮਾਜਰਾ।
ਇੱਥੇ ਨੂੰ ਮੁੜਨਾ?
ਆਹੀ, ਆਹੀ ਉਰੇ ਲਿਖਿਆ, ਬੋਲਦੇ ਆ ਰਹੇ ਨਾ, ਮੁੜ ਜਾ। ਆਪਾਂ ਦੁਲਚੀ ਮਾਜਰੇ ਨੂੰ ਮੁੜ ਗਏ ਬਾਈ ਜੀ, ਆਪਾਂ ਨੇ ਸੀਓ ਮਾਜਰੇ ਜਾਣਾ ਹੁਣ। ਆਪਾਂ ਨੇ ਗੋਸਲਾ ਨੂੰ ਹੋ ਕੇ ਸਿੱਧਾ ਸੀਓ ਮਾਜਰੇ ਪਹੁੰਚ ਜਾਣਾ ਹੁਣ। ਤੇ ਆਪਾਂ ਮਿਲਦੇ ਆ ਹੁਣ ਰੋਪੜ ਵਾਲੇ ਰੋਡ ਤੇ ਜਾ ਕੇ, ਕਿਉਂਕਿ ਉੱਥੇ ਅੱਗੇ ਜਾਣਾ ਰਾਜੇ ਮਾਜਰਾ। ਰਾਜੇ ਮਾਜਰਾ ਵੀ ਕਾਰਡ ਦੇਣਾ, ਫੇਰ ਆਪਾਂ ਨੇ ਨਿਕਲਣਾ ਉੱਧਰ ਕਬੈੜੀ, ਖਿਦਰਾਬਾਦ, ਉਹ ਰੋਪੜ ਦੇ ਅੱਗੇ ਵੀ ਜਾਣਾ, ਉੱਧਰ ਵੀ ਦੇਖਦੇ ਆ। ਆਪਾਂ ਪਹੁੰਚ ਗਏ ਬਾਈ ਜੀ ਸੀਓ ਮਾਜਰਾ, ਮੇਰੀ ਬੂਆ ਇੱਥੇ ਹੈ ਤੇ ਆਪਾਂ ਨੇ ਉਹਨਾਂ ਦਾ ਹੁਣ ਕਾਰਡ ਦੇਣਾ। ਉਹ ਸਾਹਮਣੇ ਘਰ ਆ ਉਹਨਾਂ ਦਾ। ਇਹ ਦੇਖੋ ਜੀ, ਆਪਾਂ ਹੁਣ ਉਹਨਾਂ ਦੇ ਘਰੇ ਪਹੁੰਚ ਜਾਣਾ। ਆਹ ਦੇਖੋ, ਬਚ ਗਏ ਬਾਈ, ਪਿੱਛਾਂ ਚੱਕ ਦੇਣੇ ਤੇ ਗੱਡੀ ਨੇ ਯਾਰ। ਅਸੀਂ ਵੀ ਬੇਖਿਆਲ ਹੋ ਗਏ, ਗੱਡੀ ਵਾਲਾ ਵੀ ਬੇਖਿਆਲ, ਤਾਂ ਬਸ ਬਚਾਓ ਹੋ ਗਿਆ, ਰੱਬ ਨੇ ਰੱਖ ਲਿਆ ਅੱਜ। ਆਪਾਂ ਜਾ ਰਹੇ ਚਟੌਲੀ ਤੇ ਆਹ ਚਟੌਲੀ ਦੀਆਂ ਖੂਬਸੂਰਤ ਸੜਕਾਂ, ਬੜੀਆਂ ਵਧੀਆ ਵਧੀਆ ਸੜਕਾਂ ਇਹ ਚਟੌਲੀ ਦੀਆਂ ਖੂਬਸੂਰਤ। ਖੈੜ ਵਾਲਾ ਹਾਲ ਆ ਉਰੇ ਵੀ ਬਾਈ, ਕਾਫੀ ਦੇਰ ਮੁੱਦਤਾਂ ਬੀਤ ਗਈਆਂ ਸੜਕ ਨੂੰ। ਜੋ ਕੁਛ ਖਰੜ ਦੇ ਵਿੱਚ ਹੈ, ਉਹ ਕੁਛ ਇੱਥੇ ਹੈ। ਮੈਨੂੰ ਬਹੁਤ ਦੇਰ ਹੋ ਗਈ ਆ ਸੜਕ ਦੇਖਦੇ ਨੂੰ, ਆਹੀ ਹਾਲ ਹੈ ਟੁੱਟਣ ਭੱਜਣ। ਆਪਾਂ ਮਿਲਦੇ ਹਾਂ ਹੁਣ ਅੱਗੇ। ਹਾਂ ਬਾਈ, ਆਪਾਂ ਜਾ ਰਹੇ ਹਾਂ ਹੁਣ ਅੱਗੇ, ਇੱਕ ਰੋਡ ਆਏਗਾ ਕਿਸ਼ਨਪੁਰੇ ਤੇ ਮੰਦਵਾੜੇ ਨੂੰ, ਤੇ ਆਪਾਂ ਨੇ ਉਹ ਜਾਣਾ ਰੋਪੜ ਸਾਈਡ ਮੀਆਂਪੁਰ ਨੂੰ। ਤੇ ਬਾਕੀ ਅੱਗੇ ਜਾ ਕੇ ਦੇਖਦੇ ਹਾਂ ਹੁਣ ਆਪਾਂ ਕਿੱਧਰ ਦਾ ਕਿਵੇਂ। ਆਪਾਂ ਨੇ ਚਟੌਲੀ ਵੀ ਦੇ ਆਏ ਕਾਰਡ ਤੇ ਬਾਕੀ ਅੱਗੇ ਦੇਖਦੇ ਹੁਣ ਜਾ ਕੇ। ਅੱਗੇ ਮਿਲਦੇ ਹਾਂ ਬਾਈ ਹੁਣ ਆਪਾਂ। ਬਾਈ ਖੱਜਲ ਖੁਆਰ ਹੁੰਦੇ, ਪੁੱਛਦੇ ਪਛਾਣਦੇ ਪਹੁੰਚੇ ਪਿੰਡ ਰਾਜੇ ਮਾਜਰਾ। ਇਹ ਸਾਹਮਣੇ ਜਿਹੜਾ ਦਿਸ ਰਿਹਾ ਹੈ ਨਾ, ਇਹ ਸਾਹਮਣੇ ਪਿੰਡ ਹੈਗਾ ਰਾਜੇ ਮਾਜਰਾ। ਉੱਥੇ ਆਪਾਂ ਨੇ ਹੁਣ ਕਾਰਡ ਦੇਣਾ ਵਿਆਹ ਦਾ, ਤੇ ਬਾਕੀ ਹਲੇ ਘਰ ਪਤਾ ਕਰਨਾ ਏ। ਉੱਦਾਂ ਪਿੰਡ ਲੱਭਿਆ ਏ ਤੇ ਬਾਕੀ ਘਰ ਪੁੱਛਣਾ ਹੁਣ ਜਾ ਕੇ। ਬਾਕੀ ਮਿਲਦੇ ਆਂ ਬਾਈ ਹੁਣ ਆਪਾਂ ਬਾਅਦ ਚ ਤੁਹਾਨੂੰ, ਹੈ ਨਾ। ਆਪਾਂ ਪਹੁੰਚ ਗਏ ਬਾਈ ਖਿਦਰਾਬਾਦ, ਤੇ ਖਿਦਰਾਬਾਦ ਤੇ ਜਾਣਾ ਏ ਪਿੰਡ ਕਬਾਹੜੀ। ਕਬਾਹੜੀ ਕਾਰਡ ਦੇਣੇ ਆਪਾਂ ਨੇ ਹੁਣ, ਤੇ ਆਪਾਂ ਖਿਦਰਾਬਾਦ ਪਹੁੰਚ ਗਏ। ਅੱਗੇ ਆਪਾਂ ਹੁਣ ਕਬਾਹੜੀ ਨੂੰ ਮੁੜਦੇ ਆਂ ਤੇ ਕਬਾਹੜੀ ਜਾ ਕੇ ਮਿਲਦੇ ਆਂ। ਆਪਾਂ ਪਹੁੰਚ ਗਏ ਬਾਈ ਪਿੰਡ ਕਬਾਹੜੀ। ਪੁਰਾਣੀਆਂ ਯਾਦਾਂ, ਸਾਡਾ ਬਚਪਨ ਹੀ ਇੱਥੇ ਗੁਜ਼ਰਿਆ ਬਾਈ, ਇਹ ਸੜਕਾਂ ਪਰ। ਆ ਪਿੰਡ ਕਬਾਹੜੀ ਹੈ, ਕਬਾਹੜੀ। ਆਏ ਹਾਏ। ਬਾਈ ਸਾਰੇ ਪਾਸੇ ਜਿੱਧਰ ਮਰਜ਼ੀ ਜਾ ਵੜੋ, ਟੁੱਟੀਆਂ ਭੱਜੀਆਂ ਸੜਕਾਂ, ਅਰ ਬੁਰਾ ਹਾਲ ਹੋ ਗਿਆ। ਆ ਢਿੱਡ ਵੀ ਇਕੱਠੇ ਕਰਕੇ ਰੱਖਦੇ, ਇੰਨਾ ਬੁਰਾ ਹਾਲ ਹੋਇਆ ਵਾ ਨਾ ਪੰਜਾਬ ਦੀਆਂ ਸੜਕਾਂ ਦਾ, ਪੁੱਛੋ ਨਾ ਕੁਛ। ਸਾਨੂੰ ਇੱਕ ਅੱਧੀ ਸੜਕ ਵਧੀਆ ਮਿਲੀ ਹੈ, ਬਾਕੀ ਤਾਂ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ ਸੜਕਾਂ ਦਾ।
ਟੁੱਟੀਆਂ ਭੱਜੀਆਂ ਸੜਕਾਂ ਆਏ, ਚਲੋ ਚੱਲਦਾ ਰਹਿੰਦਾ। ਬਾਈ ਆਪਾਂ ਕੁਬਹੇੜੀ ਆ ਗਏ ਜੀ ਤੇ ਆਪਾਂ ਆਪਣੇ ਹੁਣ ਰਿਸ਼ਤੇਦਾਰਾਂ ਕੇ ਘਰੇ ਪ੍ਰਵੇਸ਼ ਕਰਾਂਗੇ ਤੇ ਵੀਡੀਓ ਨਹੀਂ ਪੂਰੀ ਬਣਾਉਣੀ ਹੈਗੀ, ਪਰ ਥੋੜ੍ਹਾ ਜਿਹਾ ਕੁ ਦਿਖਾਵਾਂਗੇ ਤੁਹਾਨੂੰ। ਆ ਮਾਮਾ ਖੜਾ ਬਾਈ ਆਪਣਾ, ਭਿੰਦਾ ਭਿੰਦਾ ਸੇਠ। ਇਹ ਮਾਮਾ ਖੜਾ ਸਾਡਾ। ਆ ਇਹ ਪਿੰਡ ਕੁਬਹੇੜੀ। ਚੱਲ ਵੀ ਚੱਲ ਅੰਦਰ। ਇਹ ਆ ਗਏ ਘਰਾਂ ਮਾਮੇ ਨਾਲ ਕੇ ਸਿੱਧਾ ਲੈ ਚੱਲ, ਇੱਥੇ ਹੀ ਵਾੜ ਦੇ ਜਾਏ। ਹਾਂਜੀ ਬਾਈ, ਆਪਾਂ ਹੁਣ ਨਿਕਲੇ ਆ, ਆਪਾਂ ਜਾ ਰਹੇ ਆ ਕਾਰਡ ਦੇ ਕੇ ਤੇ ਫੇਰ ਆਪਾਂ ਮਿਲਦੇ ਆ। ਹੁਣ ਆਪਣਾ ਕੰਮ ਹੈ ਜਿਹੜਾ ਹੁਣ ਸਮਾਪਤ ਹੈ ਤੇ ਕਾਰਡ ਕੂਡ ਆਪਾਂ ਨੇ ਵੰਡ ਤੇ, ਬਾਕੀ ਅੱਗੇ ਜਾ ਕੇ ਦੇਖ, ਹੌਲੀ ਹੌਲੀ ਬੱਚਾ, ਅੱਗੇ ਜਾ ਕੇ ਦੇਖਦੇ ਵੀ ਕਿਆ ਬਣਦਾ ਕਿਆ ਨਹੀਂ। ਓਕੇ।
ਪਰਿਵਾਰ ਪਿੰਡ ਵੀ ਲਿਖੀਏ।
ਪਿੰਡ ਖੁੰਨੀ ਮਾਜਰਾ ਲਿਖ ਦਿਓ। ਅੱਜ ਦੀ ਤਰੀਕ ਪਾ ਦਿਓ।
ਅੱਜ ਦੀ ਤਰੀਕ ਹੈ।